ਤਰਨਤਾਰਨ 'ਚ ਨੌਜਵਾਨ ਦਾ ਗੋਲੀਆਂ ਮਾਰ ਕੇ ਕੀਤਾ ਕਤਲ, ਮੌਕੇ ਤੇ ਪਹੁੰਚੀ ਪੁਲਿਸ, ਮਾਮਲੇ ਨੂੰ ਸੁਲਝਾਉਣ 'ਚ ਕਾਰਵਾਈ ਕੀਤੀ ਸ਼ੁਰੂ। ਪੰਜਾਬ ਦੇ ਤਰਨਤਾਰਨ 'ਚ ਇੱਕ ਨੌਜਵਾਨ ਨੂੰ ਗੋਲੀ ਮਾਰ ਕੇ ਕਤਲ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਕੁਝ ਵਿਅਕਤੀਆਂ ਵੱਲੋਂ ਨੌਜਵਾਨ ਨੂੰ ਅੱਜ ਗੋਲੀ ਮਾਰੀ ਗਈ ਅਤੇ ਜ਼ਖਮੀ ਹਾਲਤ 'ਚ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੇ ਜ਼ਖਮ ਜ਼ਿਆਦਾ ਦੇਖਦੇ ਹੋਏ ਅੰਮ੍ਰਿਤਸਰ ਰੈਫਰ ਕਰ ਦਿੱਤਾ, ਜਿੱਥੇ ਉਸ ਦੀ ਮੌਤ ਹੋ ਗਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਵਿਨੀ ਕੁਮਾਰ ਉਰਫ ਵਿਨੀ ਵਜੋਂ ਹੋਈ ਹੈ। ਤਰਨਤਾਰਨ ਦੇ ਐਸਪੀਡੀ ਅਜੇ ਰਾਜ ਸਿੰਘ ਅਤੇ ਸੀਏ ਸਟਾਫ ਟੀਮ ਦੇ ਨਾਲ ਹੀ ਤਰਨਤਾਰਨ ਦੇ DSP ਕਮਲਮੀਤ ਸਿੰਘ ਰੰਧਾਵਾ ਤੇ ਥਾਣਾ ਮੁਖੀ ਹਰਜਿੰਦਰ ਸਿੰਘ ਮੌਕੇ ਤੇ ਪਹੁੰਚ ਗਏ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਪਹੁੰਚੇ ਤਰਨਤਾਰਨ ਦੇ DSP ਕਮਲਮੀਤ ਸਿੰਘ ਰੋਮੀ ਰੰਧਾਵਾ ਨੇ ਕਿਹਾ ਕਿ ਤਰਨਤਾਰਨ 'ਚ ਅੱਜ ਕੁਝ ਵਿਅਕਤੀਆਂ ਵੱਲੋਂ ਵਿਨੀ ਕੁਮਾਰ ਵਿਨੀ ਦਾ ਕਤਲ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੰਗ ਕਰਦੇ ਕਿਹੜੀ?
ਪੁਲਿਸ ਨੇ ਆਪਣੀ ਹੈ, ਪੁਲਿਸ ਸਾਡਾ ਇਨਸਾਫ ਦਿਵਾਊਗੀ, ਸਾਨੂੰ ਪਤਾ ਵਾ।
ਹੂੰ
ਜੋ ਕਹਿੰਦੇ ਬਣੂਗਾ ਉਹ ਕਾਰਵਾਈ ਬਣਾਂਗੇ।
ਵਿਨੇ ਦੁਕਾਨ ਤੇ ਸੀ ਉਦੋਂ ਕਿ ਘਰ ਆ ਗਿਆ ਸੀ?
ਨਹੀਂ, ਉਹ ਘਰ ਨਹੀਂ, ਉਹ ਦੁ- ਬਾਹਰ ਗਿਆ ਸੀ ਥੋੜਾ ਜਿਹਾ, ਕਹਿੰਦਾ ਮੈਂ ਡੈਡੀ ਹੁਣ ਤੱਕ ਘੁੰਮ ਫਿਰ ਲਵਾਂ।
ਇੱਥੋਂ ਇੰਨਾ ਕੀ ਉਹ ਗੇੜ ਕੇ ਜਿੰਨਾ ਹਟਵਾ ਵਾ ਉਧਰ ਨੂੰ ਗਿਆ।
ਜੀ।
ਥੋੜਾ ਪੁਲ ਵੱਲ ਨੂੰ ਗਿਆ ਵਾ ਤੇ ਕਹਿੰਦੇ ਨਾ ਘੰਟੇ ਨੂੰ ਪਏ ਬਾਅਦ ਸਾਨੂੰ ਵਾਰਦਾਤ ਸਮਝ ਗਏ।
ਤੇ ਕੀ ਪਤਾ ਲੱਗਾ ਕਿੰਨੇ ਕੁ ਬੰਦੇ ਸੀ?
ਕਹਿੰਦੇ ਚਾਰ ਪੰਜ ਜਣੇ ਬੰਦੇ ਹੈਗੇ ਸੀ, ਕੋਈ ਬੁਲਟ ਤੇ ਆਇਆ, ਕੋਈ ਮੋਟਰਸਾਈਕਲ ਤੇ ਆਏ। ਕਹਿੰਦੇ ਪੁੱਛ ਕੇ ਗਏ ਆ, ਰਾਮੀ ਦੇ ਬਾਰੇ ਪੂਰੀ ਇਤਲਾਹ ਲਈ ਹੈ। ਕਹਿੰਦੇ ਸੀਆਈਡੀ ਕਹਿੰਦੇ ਦਿੱਤੀ ਹੈ ਤੇ ਫੇਰ ਕੰਮ ਹੋਇਆ ਵਾ।
ਤੇ ਕਿਸੇ ਨੂੰ ਪਤਾ ਹੋਵੇ ਕੋਈ ਲੱਗਦਾ ਕੋਈ ਗੱਲਬਾਤ?
ਹਾਲ ਦੀ ਘੜੀ ਸਾਨੂੰ ਤੇ ਕੁਝ ਨਹੀਂ ਪਤਾ ਹੈਗਾ ਜੀ।
ਅੱਛਾ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਿਵਲ ਹਸਪਤਾਲ ਤੇ ਪੋਸਟਮਾਰਟਮ ਕਰਦਾ ਮੁਲਾਜ਼ਮ ਇੱਥੇ।
ਤੁਸੀਂ ਕੀ ਮੰਗ ਕਰਦੇ ਹੋ ਨਾ?
ਅਸੀਂ ਇਨਸਾਫ ਮੰਗ ਕਰਦੇ, ਸਾਡੇ ਪੁੱਤ ਦੀ ਜਾਨ ਲਈ ਆ, ਸਾਨੂੰ ਜਾਨ ਦੇ ਵੰਡੇ ਜਾਨ ਚਾਹੀਦੀ ਉਹਨਾਂ ਦੀ।
ਇਨਫੋਰਮੇਸ਼ਨ ਆਈ ਹੈ ਵੀ ਵਿਨੈ ਕੁਮਾਰ ਪੁੱਤਰ ਰਮੇਸ਼ ਕੁਮਾਰ ਹੈ ਤੇ ਇਹਨੂੰ ਗੋਲੀ ਵੱਜੀ ਆ ਤੇ ਇਹ ਇੱਥੇ ਸਿਵਲ ਹਸਪਤਾਲ ਲੈ ਆਏ ਆ। ਇੱਥੇ ਅਸੀਂ ਆ ਗਏ ਆ, ਹੁਣ ਵੈਰੀਫਾਈ ਕਰਦੇ, ਕੇਸ ਰਜਿਸਟਰ ਕਰਨ ਲੱਗੇ ਆ, ਫਿਰ ਬਾਕੀ ਸਾਰੀ ਵੈਰੀਫਾਈ ਕਰਦੇ ਆ।
ਸਰ, ਕਿੰਨੇ ਕੁ ਬੰਦੇ ਦੱਸੇ ਗਏ ਆ ਜਾਂ ਲਾਗੇ ਸੀ ਦੇ ਲੱਗੇ ਹੋਣ?
ਇਹਨਾਂ ਨੂੰ ਅਜੇ ਪਤਾ ਹੀ ਨਹੀਂ ਕਿਸੇ ਨੂੰ, ਬਾਕੀ ਵੈਰੀਫਾਈ ਕਰਨ ਦੇ ਹੁਣ। ਕੋਈ ਅਨਨੋਨ ਬੰਦੇ ਆਏ ਆ।
ਮੁੰਡਾ ਕੀ ਕੰਮ ਕਰਦਾ ਜੀ ਇਹ?
ਇਹ ਵੀ ਮੁੰਡਾ ਹਜੇ ਇਹਦੇ ਬਾਰੇ ਵੀ ਕੁਝ ਨਹੀਂ ਪਤਾ ਲੱਗਾ ਜੇ ਮੌਕੇ ਤੇ ਆਏ ਆ।
ਔਰ ਸਰ, ਇਹ ਡੈਥ ਹੋ ਗਈ ਔਰ ਇਹਨਾਂ ਨੂੰ ਕਿਤੇ ਪੋਸਟਮਾਰਟਮ ਲੈਣਾ ਸਿਵਲ ਹਸਪਤਾਲ?
ਸਿਵਲ ਹਸਪਤਾਲ ਆਏ ਆ, ਇੱਥੇ ਆਏ ਆ।
ਕੋਈ ਪਤਾ ਲੱਗਾ ਜੀ ਕਿੰਨੇ ਬੰਦੇ ਆ ਕੋਈ ਇਹ ਲੈ ਕੇ ਨਹੀਂ ਹਲੇ?
ਨਹੀਂ ਨਹੀਂ, ਹਜੇ ਨਹੀਂ ਪਤਾ ਲੱਗਾ।